ਇਹ ਇਸ ਤਰ੍ਹਾਂ ਜੀ, ਇੱਥੇ ਪਨਗ੍ਰੇਨ ਮਹਿਕਮੇ ਦਾ ਮਾਲ ਲੱਗਦਾ ਜੀ ਇੱਥੇ, ਤੇ ਇੱਥੇ ਕੰਡਾ ਲੱਗਿਆ ਹੋਇਆ, ਜਿਹੜਾ ਕੰਡੇ ਦੇ ਵਿੱਚ ਫਰਕ ਆ ਲਗਭਗ ਦੋ ਕੁਇੰਟਲ ਚਾਲੀ ਕਿਲੋ ਦਾ। ਇਹ ਪੰਜ ਛੇ ਦਿਨ ਤੋਂ ਗੱਡੀਆਂ ਇੱਥੇ ਲਹਿੰਦੀਆਂ ਪਈਆਂ ਤੇ ਇਹ ਪੱਚੀ ਤੀਹ ਗੱਡੀਆਂ ਜਿਹੜੀਆਂ ਔਸਤ ਇੱਥੇ ਲਹਿੰਦੀਆਂ ਪਈਆਂ, ਜਿਹੜੀਆਂ ਜਿਹੜਾ ਉਹ ਮਤਲਬ ਲੱਖਾਂ ਮਤਲਬ ਲੱਖਾਂ ਰੁਪਈਆਂ ਦੇ ਹਿਸਾਬ ਨਾਲ ਚੂਨਾ ਜਿਹੜਾ ਉਹ ਲੱਗੀ ਜਾਂਦਾ ਵਾ। ਉਹ ਮਤਲਬ ਉਹਨੂੰ ਛਾਟੇ ਪਾ ਪਾ ਕੇ ਗੱਡੀਆਂ ਵਾਪਸ ਭੇਜੀ ਜਾਂਦੇ। ਪਰ ਅਸੀਂ ਅੱਜ ਆ ਕੇ ਇੰਸਪੈਕਟਰ ਸਾਹਿਬ ਨੂੰ ਫੋਨ ਪਹਿਲਾਂ ਕਰਦੇ ਰਹੇ, ਉਹਨਾਂ ਸਾਡਾ ਫੋਨ ਨਹੀਂ ਚੱਕਿਆ। ਫਿਰ ਸਾਨੂੰ ਇੱਥੇ ਆਉਣਾ ਪਿਆ। ਆ ਕੇ ਉਹਨਾਂ ਨੂੰ ਅਸੀਂ ਕੀਤੀ ਰਿਕੁਐਸਟ, ਉਹ ਆਏ ਹੀ ਨਹੀਂ। ਆਏ ਫਿਰ ਜਦੋਂ ਉਹ ਨਹੀਂ ਆਏ, ਫਿਰ ਅਸੀਂ ਉਹਨੇ ਉਹਨੂੰ ਕੀਤਾ ਆਪਣੇ ਨਾਪ ਤੋਲ ਵਾਲੇ ਇੰਸਪੈਕਟਰ ਸਾਹਿਬ ਨੂੰ, ਉਹਨਾਂ ਨੂੰ ਬੇਨਤੀ ਕੀਤੀ, ਉਹ ਆਏ, ਉਹਨਾਂ ਨੇ ਆ ਕੇ ਚੈੱਕ ਕੀਤਾ ਤੇ ਕੰਡੇ ਦੇ ਵਿੱਚ ਵਾਕਿਆ ਉਹ ਪਾਸ ਹੀ ਨਹੀਂ ਸੀ ਹੋਇਆ ਕੰਡਾ। ਤੇ ਉਹਨਾਂ ਨੇ ਆ ਕੇ ਹੁਣ ਚੈੱਕ ਕੀਤਾ, ਹੁਣ ਉਹ ਆਪਦੀ ਕਾਰਵਾਈ ਕਰ ਰਹੇ। ਹੁਣ ਇੰਸਪੈਕਟਰ ਸਾਹਿਬ ਆਪ ਆਏ।
ਕਿੰਨੇ ਕੁ ਮੰਡੀ ਦਾ ਮਾਲ ਜਿਹੜਾ ਤੋਲਦਾ ਸੀ?
ਇੱਥੇ ਤਕਰੀਬਨ ਪੰਜ ਛੇ ਮੰਡੀਆਂ ਦਾ ਮਾਲ ਜਿਹੜਾ ਇੱਥੇ ਆਪਣੇ ਦੂਲੇ ਵਾਲਾ, ਰੁਕਨੇ ਵਾਲਾ, ਆਰਫ ਕੇ, ਮਾਲਮ ਮੰਡੀ, ਸ਼ਾਇਦ ਇੱਕ ਅੱਧੀ ਮੰਡੀ ਹੋਰ ਜਿਹੜੀ ਉਹ ਇੱਥੇ ਲੱਗਦੀ ਪਈ ਹੈ।
ਕਹਿ ਸਕਦੇ ਆ ਕਿ ਸ਼ਰੇਆਮ ਇੱਥੇ ਜਿਹੜੀ ਆੜ੍ਹਤੀਆਂ ਦੀ ਲੁੱਟ ਆ ਉਹ ਕੀਤੀ ਜਾ
ਬਿਲਕੁਲ ਸਹੀ ਗੱਲ ਹੈ ਜੀ। ਇਹ 'ਚ ਕੋਈ ਗੱਡੀਆਂ ਵਾਲਿਆਂ ਦੀ ਤੇ ਆੜ੍ਹਤੀਆਂ ਦੀ ਸ਼ਰੇਆਮ ਲੁੱਟ ਹੋ ਰਹੀ ਆ, ਵੀ ਜਿਹੜੀ ਮਤਲਬ ਛਾਟ ਜਿਹੜੀ ਉਹ ਪਾਈ ਜਾ ਰਹੀ।
ਕੋਈ ਅਧਿਕਾਰੀ ਨੇ ਆ ਕੇ ਕੋਈ ਇੱਥੇ ਕੀਤਾ ਦੇਖ?
ਨਾ ਜੀ, ਕੋਈ ਸੁਣਵਾਈ ਨਹੀਂ ਕਿਤੇ ਵੀ, ਕੋਈ ਸੁਣਵਾਈ ਨਹੀਂ ਕਿਤੇ ਵੀ, ਜਿਹਨੂੰ ਜਿੱਥੇ ਮਰਜ਼ੀ ਕਹਿ ਲਓ, ਸੁਣਵਾਈ ਕੋਈ ਨਹੀਂ ਜੀ।
ਸਰਕਾਰ ਤਾਂ ਕਹਿ ਰਹੀ ਕਿ ਬਹੁਤ ਵਧੀਆ ਤਰੀਕੇ ਨਾਲ ਇਹਦੀ ਖਰੀਦ ਹੋ ਰਹੀ ਹੈ।
ਸਾਰਾ ਕਾਗਜ਼ਾਂ ਵਿੱਚ ਪ੍ਰਬੰਧ ਹੈ ਜੀ। ਕੋਈ ਇੱਥੇ ਸਾਨੂੰ ਇਹ ਵੀ ਹੋਇਆ ਵਾ ਵੀ ਆਪਦੀ ਲੇਬਰ ਲਿਆਓ ਤਾਂ ਲਾਹ ਲਓ ਆਪਦੀਆਂ ਗੱਡੀਆਂ, ਅਸੀਂ ਉੱਦਾਂ ਲਾਉਣੀਆਂ ਵੀ ਨਹੀਂ, ਇਹਨਾਂ ਕੋਲ ਲੇਬਰ ਦਾ ਕੋਈ ਇੰਤਜ਼ਾਮ ਨਹੀਂ। ਇਸ ਇਹ ਆ ਵੀ ਗੱਡੀਆਂ ਉੱਦਾਂ ਪੰਜ ਪੰਜ ਚਾਰ ਚਾਰ ਦਿਨ ਹੋ ਗਏ ਗੱਡੀਆਂ ਖੜੀਆਂ ਨੂੰ। ਹੁਣ ਇਹ ਕਹਿੰਦੇ ਜੀ ਉੱਥੇ ਫਲਾਣੇ ਸ਼ਹਿਰ ਉੱਥੇ ਲੈ ਜਾਓ, ਉੱਥੇ ਲਾਵਾਂਗੇ। ਪੰਜ ਦਿਨ ਇੱਥੇ ਰੁਕੀਆਂ, ਪੰਜ ਦਿਨ ਉੱਥੇ ਰੁਕਣਗੀਆਂ। ਫਿਰ ਹੋਰ ਸਾਨੂੰ ਹਰੇ ਸਾਡੇ ਨਾਲ, ਅਸੀਂ ਹੁਣ ਤਾਂ ਇੱਥੇ ਬਾਈਟ ਦੇ ਰਹੇ, ਹੋ ਸਕਦਾ ਸਾਡੇ ਨਾਲ ਹੋਰ ਵੀ ਹਰਾਸਮੈਂਟ ਹੋਵੇ। ਸਾਨੂੰ ਉਸ ਚੀਜ਼ ਦਾ ਵੀ ਖਤਰਾ ਵੀ ਸਾਡੇ ਨਾਲ ਹਰਾਸਮੈਂਟ ਹੈ, ਕਿਉਂ ਇਹ ਇਹਨਾਂ ਨੇ ਅੱਜ
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਸ ਕੰਡੇ ਵਿੱਚ ਫਰਕ?
ਆ ਵੇਖੋ ਜੀ, ਸਾਨੂੰ ਇਸ ਤਰ੍ਹਾਂ ਪਤਾ ਲੱਗਾ ਹੈ ਕਿ ਮੱਲਾਂ ਵਾਲੇ ਆ, ਪਹਿਲਾਂ ਅਸੀਂ ਮੱਲਾਂ ਵਾਲੇ ਤੋਂ ਇਹ ਗੱਡੀ ਤੁਲਾਈ ਕੰਡਾ ਕਰਾਈ। ਜਦੋਂ ਇੱਥੇ ਡਰਾਈਵਰ ਨੇ ਦੱਸਿਆ ਹੈ ਵੀ ਆਪਣੀ ਗੱਡੀ ਘਟਦੀ ਪਈ ਢਾਈ ਕੁਇੰਟਲ, ਅਸੀਂ ਉਸੇ ਵੇਲੇ ਆਏ, ਗੱਡੀ ਬਾਹਰ ਲੈ ਗਏ ਆ। ਉੱਥੇ ਆ ਕੇ ਅਸੀਂ ਆਹ ਕੰਡਾ ਫਿਰ ਇੱਕ ਹੋਰ ਕਰਾਇਆ। ਇੱਥੇ ਸਾਡੀ ਗੱਡੀ ਮੱਲਾਂ ਵਾਲੇ ਦੇ ਕੰਡੇ ਨਾਲ ਬਿਲਕੁਲ ਬਰਾਬਰ ਆਈ। ਇਹਨਾਂ ਦਾ ਕੰਡਾ ਆਹ ਕੀਤਾ ਹੋਇਆ, ਇਹ ਦੋ ਕੁਇੰਟਲ ਚਾਲੀ ਕਿਲੋ ਘੱਟ ਦੱਸਦਾ ਪਿਆ। ਜੇ ਅਸੀਂ ਇਹਨਾਂ ਨੂੰ ਫੋਨ ਕਰਕੇ ਆਖਦੇ ਆ ਵੀ ਇੰਸਪੈਕਟਰਾਂ ਨੂੰ ਵੀ ਸਾਡਾ ਇਸ ਤਰ੍ਹਾਂ ਕਰਕੇ ਮਾਲ ਫਰਕ ਆ, ਤੇ ਗੱਲ ਹੀ ਨਹੀਂ ਸੁਣਦੇ। ਕਹਿੰਦੇ ਨਹੀਂ ਸਾਡਾ ਸਹੀ ਹੈ, ਸਾਡਾ ਸਹੀ ਹੈ, ਤੇ ਸਾਡੀ ਛਿੱਲ ਲਾਈ ਜਾਂਦੇ ਨੇ।
ਕਾਰਨ ਕੀ ਸਮਝਦੇ ਹੋ ਜਿਹੜੇ ਕੰਡਿਆਂ ਦੇ ਵਿੱਚ ਹੇਰ ਫੇਰ ਕੀਤੀ ਜਾ ਰਹੀ ਹੈ?
ਉਹ ਇਹ ਇਹਨਾਂ ਨੂੰ ਮਗਰੋਂ ਘਾਟਾ ਲੈਣੀਆਂ ਆੜਤੀਆਂ ਤੋਂ, ਕੁਝ ਗੱਡੀ ਵਾਲਿਆਂ ਨੂੰ ਪੈ ਜਾਣੀਆਂ, ਕੁਛ ਆੜਤੀਆਂ ਨੂੰ ਪੈ ਜਾਣੀਆਂ ਨੇ।
ਇਹ ਕਿੰਨਾ ਦਾ ਕੰਡਾ ਹੈ?
ਇਹ ਇਹ ਕੰਡਾ ਜੀ ਸਾਰਾ ਪਾ- ਕੰਡਾ ਭਾਵੇਂ ਕਿਸੇ ਦਾ ਵੀ ਹੈ, ਮਾਲ ਪਨ ਗ੍ਰੇਨ ਦੇ ਅੰਡਰ ਲੱਥਦਾ ਪਿਆ ਸਾਰਾ।
ਇਹ
ਇਹਨਾਂ ਇੰਸਪੈਕਟਰਾਂ ਦੀ ਮਿਲੀ ਭੁਗਤ ਆ, ਹੋਰ ਕੋਈ ਇਹਨਾਂ ਦਾ ਵਾਲੀ ਵਾਰਸ ਨਹੀਂ।
ਮਹਿਕਮੇ ਤੋਲਦੇ।
ਐਵੇਂ ਕਹੀ ਜਾਂਦੇ ਕੰਡਾ ਕਿਸੇ ਦਾ, ਕੰਡਾ ਭਾਵੇਂ ਕਿਸੇ ਨੇ ਲਾਇਆ, ਮਾਲ ਤਾਂ ਪਨ ਗ੍ਰੇਨ ਦਾ ਲੱਥਦਾ ਪਿਆ ਨਾ। ਸਾਨੂੰ ਕਹਿੰਦੇ ਜੇ ਤੁਸੀਂ ਗੱਡੀ ਚਲਾਉਣੀ ਸਰਕਾਰੀ ਕੰਡੇ ਤੇ ਚਲਾ ਲਓ। ਸਾਡੇ ਵਾਸਤੇ ਤਾਂ ਇਹ ਹੀ ਸਰਕਾਰੀ ਜਿੱਥੇ ਮਾਲ ਤੋਲ ਕੇ ਸਾਡਾ ਲੱਥਦਾ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਇੱਥੇ ਹੋਇਆ?
ਅਸੀਂ ਜੀ ਸਾਰੇ ਮੱਲਾਂ ਤੋਂ ਆੜਤੀਏ ਆਏ ਆ ਇੱਥੇ ਅੱਜ, ਤੇ ਸਾਡਾ ਚਾਰ ਦਿਨ ਤੋਂ ਛੱਬੀ ਤਰੀਕ ਤੋਂ ਮਾਲ ਇੱਥੇ ਲੱਗਦਾ ਪਿਆ ਹੈ, ਕਣਕ ਆਉਂਦੀ ਪਈ ਹੈ। ਹਰ ਗੱਡੀ ਨੂੰ ਢਾਈ ਕੁਇੰਟਲ ਘਾਟ ਹਰ ਗੱਡੀ ਨੂੰ ਪਾ ਦਿੰਦੇ ਨੇ। ਕੱਲ ਅਸੀਂ ਆਏ ਆ, ਰੌਲਾ ਰੱਪਾ ਪਾ ਕੇ ਇੱਕ ਗੱਡੀ ਜਿਹੜੀ ਇਹਨਾਂ ਨੂੰ ਪੂਰੀ ਕਰਤੀ ਹੈ, ਬਾਕੀ ਸਾਰੇ ਵਿਚਾਰੇ ਡਰਾਈਵਰ ਰੋਂਦੇ ਗਏ ਨੇ। ਅੱਜ ਫੇਰ ਉਹ ਕੁਛ ਇਹਨਾਂ ਕੀਤਾ ਹੈ, ਦੋ ਕੁਇੰਟਲ ਤੇ ਚਾਲੀ ਕਿਲੋ। ਅਸੀਂ ਪਹਿਲਾਂ ਮੱਲਾ ਵਾਲੇ ਗੱਡੀ ਤਲਾਈਏ, ਫੇਰ ਇੱਥੇ ਇਹ ਲਾਗਲੇ ਰੋਡ ਤੇ ਇੱਕ ਕੰਡਾ ਉੱਥੇ ਤਲਾਈਏ, ਫੇਰ ਇੱਥੇ ਤਲਾਈਏ। ਅਸੀਂ ਰੌਲਾ ਪਾਉਣੇ ਆ ਕਿ ਤੁਹਾਡੇ ਕੰਡੇ 'ਚ ਫਰਕ ਏ, ਤੇ ਕੋਈ ਮੰਨਣ ਲਈ ਤਿਆਰ ਹੀ ਨਹੀਂ। ਕਹਿੰਦੇ ਨਹੀਂ, ਤੁਸੀਂ ਸਰਕਾਰੀ ਕੰਡੇ ਤੇ ਆ ਜਾਓ, ਉੱਧਰ ਆ ਜਾਓ, ਇੱਧਰ ਆ ਜਾਓ। ਕਦੀ ਅੱਛੇ ਵਾਲੇ ਰੋਡ ਦਾ ਨਾਂ ਲੈ ਦਿੰਦੇ ਨੇ, ਉਹ ਵੀ ਉਹ ਉਹ ਵੀ ਕੰਡਾ ਜਿਹੜਾ ਇਹਨਾਂ ਦਾ ਹੀ ਹੈ, ਕੀਮਤਾਂ ਉਹਦੇ 'ਚ ਵੀ ਇੰਨਾ ਫਰਕ ਹੋਵੇ। ਇਹ ਦੋਵੇਂ ਮਿਲਾ ਕੇ ਸਾਨੂੰ ਆਖਣ ਤੁਸੀਂ ਤੇ ਬਿਲਕੁਲ ਗਲਤ ਜੇ, ਤੋਂ ਮੋੜ ਦੇਣ। ਹੁਣ ਅਸੀਂ ਇੰਸਪੈਕਟਰ ਅਹ, ਕੰਡੇ ਮਾਪ ਤੋਲ ਵਾਲਿਆਂ ਨੂੰ ਸੱਦਿਆ ਹੈ, ਉਹ ਇੱਥੇ ਆਏ ਨੇ, ਉਹਨਾਂ ਨੇ ਆ ਕੇ ਕੰਡਾ ਚੈੱਕ ਕੀਤਾ ਹੈ। ਅਜੇ ਸਾਨੂੰ ਉਹਨਾਂ ਇਹ ਨਹੀਂ ਦੱਸਿਆ ਗਿਆ ਇਹ 'ਚ ਫਰਕ ਹੈਗਾ ਕਿ ਨਹੀਂ ਹੈਗਾ, ਪਰ ਅਸੀਂ ਫਰਕ ਬਣਾਈ ਬੈਠੇ ਆ। ਢਾਈ ਕੁਇੰਟਲ ਇੱਕ ਦੋ ਕੁਇੰਟਲ ਤੇ ਚਾਲੀ ਕਿਲੋ ਫਰਕ ਆਉਂਦਾ ਪਿਆ ਬਾਕੀ ਕੰਡਾਂ ਨੂੰ ਇੱਕ ਕੰਡੇ ਦਾ।
ਕਿੰਨਾ ਕੁ ਮਾਲ ਜਿਹੜਾ ਤੋਲਿਆ ਗਿਆ ਦੋ ਦੋ ਤਿੰਨ ਦਿਨ?
ਇੱਥੇ ਹੁਣ ਇਹਨਾਂ ਨੂੰ ਪਤਾ ਵੀ ਕਿੰਨੀ ਲੱਗੀ, ਕੋਈ ਚਾਲੀ ਪੰਜਾਹ ਚਾਲੀ ਪੰਜਾਹ ਹਜ਼ਾਰ ਬੋਰੀ ਲੱਗੀ ਹੋਵੇਗੀ ਪੰਜਾਂ ਦਿਨਾਂ ਦੇ ਵਿੱਚ।
ਮਾਈਕ ਹੋ ਗਿਆ ਚੱਲ।
ਕਿੰਨੀਆਂ ਮੰਡੀਆਂ ਦਾ ਮਾਲ ਇੱਥੇ ਆ ਰਿਹਾ?
ਅਹ ਰੁਕਣੇ ਵਾਲਾ ਤੇ ਦੂਲੇ ਵਾਲਾ ਤਾਂ ਆਉਂਦਾ ਪਿਆ ਹੈ ਤੇ ਮਾਲਮ ਆਉਂਦਾ ਪਿਆ ਹੈ, ਚਾਰ ਪੰਜ ਮੰਡੀਆਂ ਦਾ ਹਰਫਕਿਆਂ ਤੋਂ ਮਾਲ ਆਉਂਦਾ ਪਿਆ ਹੈ।
ਅੰਦਾਜ਼ਾ ਅੰਦਾਜ਼ਾ ਕਿ ਕਿੰਨਾ ਕੁ ਚੂਨਾ ਜਿਹੜਾ ਉਹ ਆੜਤੀਆਂ ਨੂੰ ਲਗਾਇਆ ਗਿਆ?
ਚੂਨਾ ਤੁਹਾਨੂੰ ਕੀਮਤਾਂ ਹਰ ਟਰੱਕ ਨੂੰ ਹੀ ਸੱਤ ਅੱਠ ਹਜ਼ਾਰ ਰੁਪਈਆ, ਇੰਨਾ ਤਾਂ ਡਰਾਈਵਰ ਵਿਚਾਰ ਦਾ ਕਿਰਾਇਆ ਨਹੀਂ ਬਣਨਾ। ਆੜਤੀਆ ਉੱਥੋਂ ਅਸੀਂ ਆਪਦੇ, ਇਹ ਤੇ ਗੱਡੀ ਮੇਰੀ ਕਰਕੇ ਮੈਂ ਆਇਆ ਮਗਰ, ਅਸੀਂ ਤਾਂ ਉੱਥੋਂ ਤੋਲ ਕੇ ਟਰੱਕ ਵਾਲਿਆਂ ਨੂੰ ਲਾ ਦਿੰਦੇ ਆ। ਟਰੱਕ ਵਾਲੇ ਜਦੋਂ ਇੱਥੋਂ ਲਾਹ ਕੇ ਜਾਂਦੇ ਨੇ ਵਿਚਾਰੇ, ਦਸ ਹਜ਼ਾਰ ਕਿਰਾਇਆ ਬਣਦਾ, ਛੇ ਹਜ਼ਾਰ ਆੜਤੀਆ ਕੱਟ ਲੈਂਦਾ। ਭਾਵੇਂ ਅਸੀਂ ਵੀ ਆੜਤੀਆ, ਸਾਡੀ ਗੱਡੀ ਸਾਨੂੰ ਵੀ ਠੁੱਕਣਾ ਹੀ ਸੀ, ਤੇ ਇਹ ਅੱਗੋਂ ਮੰਨਣ ਵਾਸਤੇ ਤਿਆਰ ਹੀ ਨਹੀਂ ਇੰਸਪੈਕਟਰ।
ਇਹ ਇਹ ਕਿਹੜੀ ਫਰਮ ਹੈਗੀ ਜਿਨ੍ਹਾਂ ਵੱਲੋਂ ਇਹ ਕੰਮ
ਇਹ ਪਨ ਪਨ ਗ੍ਰਹਿਣ ਮਹਿਕਮਾ, ਸੁਨੀਲ ਕੁਮਾਰ ਇੰਸਪੈਕਟਰ ਤੇ ਇੱਕ ਦਾ ਕੀ ਨਾਂ, ਇੱਕ ਰਾਜਵਿੰਦਰ, ਦੋ ਦੇ ਅੰਡਰ ਸਭ ਕੁਝ ਚੱਲਦਾ ਪਿਆ।
ਮਾਲ ਜਿਹੜਾ ਲੱਗ ਰਿਹਾ, ਇਹ ਕਿਹੜੀ ਕੰਪਨੀ ਦੇ ਵਿੱਚ ਲੱਗ ਰਿਹਾ? ਕਿਹੜਾ ਘਰਾਣਾ ਹੈਗਾ, ਸ਼ੈਲਰ ਹੈਗਾ?
ਆਹ ਹੈਗਾ ਇਹ ਆਹ ਇਹਨਾਂ ਨੇ ਕਿਰਾਏ ਤੇ ਲਿਆ, ਸੋਨਾ ਇੰਡਸਟਰੀ ਆ ਮੇਰੇ ਖਿਆਲ ਨਾਲ ਜਿਹੜਾ ਜਿੱਥੇ ਆ ਕੰਡਾ ਲੱਗਾ ਹੋਇਆ। ਆਹ ਸਾਡੀ ਗੱਡੀ ਅਸੀਂ ਹੁਣ ਲਿਆਂਦੀ, ਤਸੱਲੀ ਕਰ ਲਈ, ਸਵੇਰ ਦੀ ਭਜਾਈ ਫਿਰਦੇ ਕਦੀ ਕਿਸੇ ਕੰਡੇ ਤੇ ਕਦੀ ਕਿਸੇ ਤੇ, ਫਰਕ ਸਾਰਿਆਂ ਦੇ ਆਉਂਦਾ ਪਿਆ, ਮੰਨਣ ਲਈ ਕੋਈ ਤਿਆਰ ਨਹੀਂ।
ਸਾਰੇ ਕੰਡੇ ਤੇ ਫਰਕ ਹੈ?
ਸਾਰੇ ਕੰਡੇ ਇਹ ਇਹ ਇੱਥੇ ਸਾਰਿਆਂ ਦੇ ਵੱਧ ਹੀ, ਇੱਥੇ ਘੱਟ ਏ।
ਅੱਛਾ, ਬਾਕੀ ਸਾਰੇ ਇੱਕੋ ਜਿਹੇ।
ਬਾਕੀ ਲਗਭਗ ਸਹੀ ਹੈ ਇਹਨਾਂ 'ਚ।
ਅਸੀਂ ਇਹਨਾਂ ਨੂੰ ਇਹ ਮੰਗ ਕਰਦੇ ਆ, ਜੇ ਤਾਂ ਇਹ ਕੁਝ ਵੀ ਨਹੀਂ ਕਰਦੇ, ਅਸੀਂ ਕਹਿੰਦੇ ਸਾਡੀਆਂ ਗੱਡੀਆਂ ਪੂਰੀਆਂ ਕਰੋ, ਸਾਨੂੰ ਹੋਰ ਕੀ ਚਾਹੀਦਾ, ਪਰ ਮੰਨਣ ਲਈ ਕੋਈ ਤਿਆਰ ਹੀ ਨਹੀਂ। ਅਸੀਂ ਕੋਈ ਇਹ ਨਹੀਂ ਇਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਅਸੀਂ ਫਾਇਲ ਲਾ ਦੇਣਾ, ਅਸੀਂ ਤਾਂ ਕਹਿੰਦੇ ਸਾਡਾ ਜਿਹੜਾ ਮਾਲ ਆ ਉਹ ਪੂਰਾ ਸਾਨੂੰ ਦਿਓ, ਵੀ ਅਸੀਂ ਕਿੱਥੋਂ ਇਹ ਮਾਲ ਪੂਰਾ ਕਰਾਂਗੇ। ਪੰਜਾਹ ਕਿਲੋ ਤੇ ਛੇ ਸੌ ਗ੍ਰਾਮ ਤੇ ਤੁੱਲੀ ਏ, ਤੇ ਇਹ ਢਾਈ ਕੁਆਂਟਲ ਘਟਾ ਦਿੰਦੇ ਨੇ ਇੱਥੇ ਆਉਂਦੇ ਆਉਂਦੇ ਇੱਕ ਗੱਡੀ ਮਗਰ। ਤੁਸੀਂ ਹਿਸਾਬ ਲਾ ਲਓ, ਪੰਜ ਸੌ ਬੋਰੀ ਦੇ ਮਗਰ ਪੰਜ ਛੇ ਹਜ਼ਾਰ ਦਾ ਚੂਨਾ ਲੱਗ ਜਾਂਦਾ, ਢਾਈ ਦੋ ਕੁਆਂਟਲ ਚਾਲੀ ਕਿਲੋ ਫਰਕ ਪਿਆ।
ਅੱਜ ਮੌਕੇ ਤੇ ਦੇਖਿਆ ਕਿ ਵੀ ਇੱਕ ਕੰਡਾ ਸੌ ਟਨ ਕਪੈਸਿਟੀ ਦਾ ਹੈ ਜੀ, ਮੇਕ ਲੀਓ ਦਾ, ਜੋ ਕਿ ਬਿਨਾਂ ਪੜਤਾਲ ਤੋਂ ਕੰਡਾ ਚੱਲ ਰਿਹਾ।
ਜੋ ਕਿ ਰੂਲਾਂ ਮੁਤਾਬਕ ਇੱਕ ਸਾਲ ਬਾਅਦ ਇਹ ਕੰਡਾ ਪਾਸ ਕਰਾਉਣਾ ਜ਼ਰੂਰੀ ਆ, ਜੋ ਕਿ ਕੰਡਾ ਮੌਕੇ ਤੇ ਪਾਸ ਨਹੀਂ ਹੈਗਾ ਤੇ ਨਾ ਹੀ ਇਹਨਾਂ ਵੱਲੋਂ ਕੋਈ ਕੰਡੇ ਦਾ ਕੋਈ ਪਿਛਲਾ ਸਰਟੀਫਿਕੇਟ ਦਿਖਾਇਆ ਗਿਆ ਅਤੇ ਜੋ ਕਿ ਇੱਕ ਟਨ ਦੇ ਵੱਟੇ ਰੱਖਣੇ ਜ਼ਰੂਰੀ ਹਨ ਕੰਡੇ ਤੇ, ਉਹ ਵੀ ਮੌਕੇ ਤੇ ਨਹੀਂ ਪਾਏ ਗਏ। ਸੋ ਲੀਗਲ ਮੈਟਰੋਲੋਜੀ ਐਕਟ ਦੋ ਹਜ਼ਾਰ ਨੌਂ ਦੇ ਅਧੀਨ ਬਿਨਾਂ ਪੜਤਾਲ ਤੋਂ ਚਾਰ ਇੱਕ ਧਰਮ ਕੰਡੇ ਦੇ ਮੌਕੇ ਤੇ ਚੌਵੀ ਤੇਤੀ ਦਾ ਚਲਾਨ ਕੀਤਾ ਜਾਂਦਾ ਹੈ। ਅਤੇ ਬਾਕੀ ਜਿਹੜਾ ਇਹ ਕਹਿ ਰਹੇ ਹਨ ਕਿ ਕੈਲੀਬ੍ਰੇਸ਼ਨ ਇਹਨਾਂ ਦੀ ਨਹੀਂ ਕੀਤੀ ਹੋਈ, ਉਹ ਦੇਖਦੇ ਆ ਮੌਕੇ ਤੇ ਦੁਬਾਰਾ ਕੈਲੀਬ੍ਰੇਸ਼ਨ ਕਰਵਾ ਕੇ ਇਹ ਕੰਡੇ ਨੂੰ ਚਲਾਨ ਦੀ ਜੇ ਚਲਾਨ ਕੰਪਾਊਂਡ ਕਰਕੇ ਉਸ ਤੋਂ ਬਾਅਦ ਇਸ ਦੀ ਸਰਕਾਰੀ ਫੀਸ ਭਰਵਾ ਕੇ ਇਸ ਨੂੰ ਪਾਸ ਕੀਤਾ ਜਾਏਗਾ ਜੀ।
ਸਰ, ਜਿਹੜੇ ਹੁਣ ਤੱਕ ਜਿੰਨੀਆਂ ਗੱਡੀਆਂ ਤੁਲ ਚੁੱਕੀਆਂ, ਜਿਹੜਾ ਉਹਦਾ ਹੁਣ ਤੱਕ ਘਾਟ ਆ ਚੁੱਕੀ ਆੜ੍ਹਤੀ, ਉਹਦਾ ਕੀ ਕੀਤਾ ਜਾ?
ਉਹ ਦੇਖਣਾ ਪਏਗਾ ਜੀ ਇੱਕ ਕੰਡੇ 'ਚ ਕਿੰਨਾ ਵੇਰੀਏਸ਼ਨ ਆ ਰਿਹਾ ਕੰਡੇ ਦਾ ਮੌਕੇ ਤੇ।
ਇਹਨਾਂ ਦੋਸ਼ ਹੈ ਢਾਈ ਕੁਇੰਟਲ ਮਤਲਬ ਕਿ ਵੀ ਇੱਕ ਅ, ਗੱਡੀ ਦੇ ਫਰਕ ਪੈ ਰਿਹਾ।
ਹਾਂਜੀ, ਬਟ ਇਹ ਹੁਣ ਇਸ ਟਾਈਮ ਤਾਂ ਦੂਸਰੇ ਕੰਡੇ ਨਾਲ ਕੰਪੇਅਰ ਕਰਕੇ ਇਸ ਨੂੰ ਦੇਖਣਾ ਪਏਗਾ ਵੀ ਮੇਰਾ ਇਹ ਕੰਮ ਹੈ ਵਾਲਾ ਜਿਹੜਾ ਕੰਡੇ ਦੀ ਨਾਲ ਜਿਹੜਾ ਦੇਖਣਾ ਪਏਗਾ ਇਹਦੇ 'ਚ ਵੇਰੀਏਸ਼ਨ ਕਿੰਨਾ ਹੈ।
ਸਰ, ਹੁਣ ਤੱਕ ਕਿੰਨੇ ਮੰਡ ਕੰਡੇ ਚੈੱਕ ਕਰ ਚੁੱਕੇ ਹੋ ਤੁਸੀਂ ਮੰਡੀਆਂ 'ਚ ਜਾਂ ਫਰਸ਼ੀ ਕੰਡੇ?
ਲਗਭਗ ਮੰਡੀਆਂ ਦੇ ਰਬੀ ਸੀਜ਼ਨ 'ਚ ਅਸੀਂ ਜਿਹੜੇ ਚੈਕਿੰਗ ਟਾਈਮ ਟੂ ਟਾਈਮ ਕਰਦੇ ਰਹਿੰਦੇ ਹਾਂ ਤੇ ਜਿਹੜੇ ਹੁਣ ਵੇਬਰਿਜ ਹੈ ਇਹਨਾਂ ਦੇ ਚਲਾਨ ਵੀ ਪਿੱਛੇ ਹੀ ਕੀਤੇ ਹਨ।
ਅੰਦਾਜ਼ਾ ਇੱਥੇ
ਨਹੀਂ, ਇਸ ਸੀਜ਼ਨ 'ਚ ਹੁਣ ਕਿੰਨੇ ਕਰ ਚੁੱਕੇ ਹੋ ਚਲਾਨ?
ਆ ਇਸ ਸੀਜ਼ਨ 'ਚ ਜੇ ਗੱਲ ਕਰੀਏ ਤਾਂ ਇਹ ਅਪ੍ਰੈਲ ਦੇ ਮਹੀਨੇ ਦੀ ਗਿਆਰਾਂ ਚਲਾਨ ਇਸ 'ਚ ਹੋ ਚੁੱਕੇ ਹਨ ਇਸ ਸੀਜ਼ਨ ਦੇ ਵਿੱਚ ਦੌਰਾਨ ਅਪ੍ਰੈਲ ਦੇ। ਹਾਂਜੀ,
ਇੱਥੇ ਮਾਲ ਦੀ ਗੱਲ ਕਰੀਏ ਤਾਂ ਕਿੰਨਾ ਕੁ ਮਾਲ ਜਿਹੜਾ ਹੁਣ ਤੱਕ ਇਸ ਕੰਡੇ ਤੇ ਤੁਲ ਕੇ ਲੱਗਾ?
ਇਹ ਮੈਨੂੰ ਅਜੇ ਆੜ੍ਹਤੀ ਸਾਹਿਬਾਨ ਨੇ ਕਹਿ ਰਹੇ ਆ ਮੌਕੇ ਦੇ, ਬਟ ਕਿਸੇ ਤਰ੍ਹਾਂ ਦਾ ਕੋਈ ਹਜੇ ਪਤਾ ਨਹੀਂ, ਕੋਈ ਰਿਗਾਰਡ ਨਹੀਂ ਹੈਗਾ ਕਿੰਨਾ ਮਾਲ ਇੱਥੋਂ ਲਿਆ ਜਾ ਚੁੱਕਿਆ। ਹਾਂਜੀ,
ਤੁਹਾਡਾ ਨਾਮ ਜੀ?
ਮੇਰਾ ਨਾਮ ਸਰਵਣ ਕੁਮਾਰ ਹੈ ਜੀ, ਇੰਸਪੈਕਟਰ ਲੀਗਲ ਮੈਟਰੋਲੋਜੀ ਫਿਰੋਜ਼ਪੁਰ।
ਬਸ ਸਰ ਜੀ, ਆਹੀ ਗ- ਰੌਲਾ ਹੈ ਕੰਡੇ, ਮਤਲਬ ਕਿ ਗੱਡੀਆਂ ਘਾਟਦੀਆਂ ਵੀ ਉਹ ਜਿੱਥੋਂ ਹੀ ਕਰਾ ਕੇ ਆਉਂਦੇ ਉੱਥੋਂ ਸਹੀ ਆਉਂਦਾ, ਇੱਥੇ ਆ ਕੇ ਮਤਲਬ ਕਿ ਘਟ ਜਾਂਦੀਆਂ। ਮਤਲਬ ਕਿ ਇੱਕ ਗੱਡੀ ਨਹੀਂ, ਮਤਲਬ ਕਿ ਚਲੋ ਕੋਈ ਪੰਜਾਹ ਕਿਲੋ ਘਟ ਜਾਵੇ, ਸੱਠ ਕਿਲੋ ਘੱਟ, ਮਤਲਬ ਕਿ ਸੇਮ ਇੱਕ ਹੀ ਘਟ ਰਿਹਾ, ਮਤਲਬ ਕਿ ਦੋ ਕੁਆਂਟਲ, ਢਾਈ ਕੁਆਂਟਲ, ਦੋ ਕੁਆਂਟਲ, ਢਾਈ ਕੁਆਂਟਲ, ਸੇਮ ਹੀ ਸਾਰੀਆਂ ਗੱਡੀਆਂ ਦਾ ਘਟ ਰਿਹਾ ਬਾਈ।
ਜਿਹੜਾ ਇੱਥੇ ਕੰਡਾ ਕੀਤਾ ਜਾਂਦਾ ਉਹਦੀ ਪਰਚੀ ਦਿੱਤੀ ਜਾਂਦੀ ਆ?
ਪਰਚੀ ਲਈ ਤੂੰ? ਪਰਚੀ ਨਹੀਂ ਮਿਲਦੀ ਜੀ।
ਪਰਚੀ ਵੀ ਨਹੀਂ ਮਿਲਦੀ?
ਹਾਂਜੀ, ਢਾਈ ਸੌ ਰੁਪਈਆ ਲੈਂਦੇ ਪਏ।
ਕਿ ਕਿੰਨੇ ਪੈਸੇ ਲੈਂਦੇ ਆ?
ਢਾਈ ਸੌ ਰੁਪਈਆ ਦੇ ਗਏ, ਢਾਈ ਸੌ ਰੁਪਈਆ ਦੇ ਗਏ।
ਅੱਛਾ, ਢਾਈ ਸੌ ਰੁਪਈਆ ਵੀ ਲੈ ਲੈਂਦੇ ਆ, ਪਰਚੀ ਵੀ ਨਹੀਂ ਦਿੰਦੇ।
ਪਰਚੀ ਦਿੱਤੀ ਤੈਨੂੰ? ਨਹੀਂ, ਪਰਚੀ ਨਹੀਂ ਦਿੱਤੀ।
ਉਤੋਂ ਮਾਲ ਵੀ ਘੱਟ ਤੋਂ ਲੈ ਆਏ।
ਮਾਲ ਹੁਣ ਵੇਖੋ ਜੀ, ਸਾਰੀਆਂ ਗੱਡੀਆਂ ਦੋ ਦੋ ਕੁਆਂਟਲ ਘਟੀ ਜਾਂਦੀਆਂ ਨੇ, ਮਤਲਬ ਕਿ ਸਾਰੇ ਹੁਣ ਤੋਂ ਇੱਕੋ ਜਿਹੇ ਥੋੜ੍ਹੇ ਹੀ ਹੁੰਦੇ ਨੇ ਵੀ ਆ, ਮਤਲਬ ਕਿ ਇਸ ਪੰਜਾਹ ਸੱਠ ਗੱਡੀਆਂ ਰੋਜ਼ ਦੀਆਂ ਲੈਂਦੀਆਂ ਨੇ, ਸਾਰੀਆਂ ਹੀ ਦੋ ਦੋ ਕੁਆਂਟਲ ਘਟੀ ਜਾਂਦੀਆਂ ਨੇ। ਚਲੋ ਕੋਈ ਸਹੀ ਵੀ ਕਈ ਸਹੀ ਵੀ ਹੁੰਦੀਆਂ ਨੇ, ਹੁਣ ਸਾਰੇ ਹੁਣ ਮੰਨ ਲਓ ਸਾਰੀਆਂ ਹੀ ਦੋ ਕੁਆਂਟਲ ਘਟੀ ਜਾਣਗੀਆਂ ਜੀ।
ਦੇਖੋ, ਮਾਲ ਕੋਈ ਵੱਧ ਘੱਟ ਨਹੀਂ ਤੋਲਿਆ ਜਾ ਰਿਹਾ। ਜਿਹੜੇ ਆਪਣੇ ਕੰਡੇ ਦੇ ਪਾਸਿੰਗ ਵਾਲੇ ਇੰਸਪੈਕਟਰ ਹੈ, ਜਿਹੜੇ ਓਨਰ ਨਾਲ ਮੇਰੀ ਗੱਲ ਹੋਈ ਹੈ, ਉਹ ਕਰੇ ਇੱਕ ਹਫ਼ਤੇ ਤੋਂ ਲਗਾਤਾਰ ਉਹਨਾਂ ਨੂੰ ਕਾਲ ਕੀਤੀ ਜਾ ਰਹੀ ਹੈ, ਪਰ ਉਹਨਾਂ ਵੱਲੋਂ ਕੋਈ ਅ, ਬਹਾਨੇਬਾਜ਼ੀ ਕੁਝ ਲਾਈ ਜਾ ਰਹੀ ਹੈ ਵੀ ਅਜੇ ਸਾਡੇ ਨੂੰ ਟਾਈਮ ਨਹੀਂ ਮਿਲ ਰਿਹਾ ਜਾਂ ਕੁਝ ਕਰਕੇ। ਤੇ ਬਾਕੀ ਇਹ ਜਿਹੜਾ ਕੰਡਾ ਹੈ ਇਹ ਓਨਰ ਦਾ ਨੇ ਪਾਸ ਕਰਾਉਣਾ ਹੁੰਦਾ ਤੇ ਉਹਦਾ ਮੈਂ ਪੂਰੀ ਇਨਫੋਰਮੇਸ਼ਨ ਲੈ ਲੈਣਾ ਕੀ ਹੈ। ਓਨਰ ਨੂੰ ਬੁਲਾਇਆ ਪਰ ਉਹਦੀ ਮਦਰ ਬਿਮਾਰ ਹੋਣ ਕਰਕੇ ਉੱਥੇ ਅਵੇਲੇਬਲ ਨਹੀਂ ਹੈਗੇ, ਉਹ ਆ ਜਾਂਦੇ, ਮੈਂ ਉਹਨਾਂ ਨਾਲ ਗੱਲ ਕਰ ਲੈਂਦਾ।
ਲੋਕੀ ਕਿਹੜੇ ਡਰਾਈਵਰ ਕਹਿੰਦੇ ਢਾਈ ਢਾਈ ਕੁਇੰਟਲ ਜਿਹੜਾ ਘਟਦਾ ਪਿਆ, ਪਰਚੀਆਂ ਵੀ ਦਿਖਾਈ ਗਈ।
ਨਹੀਂ, ਇਹ ਜਿਹਾ ਕੁਝ ਨਹੀਂ ਹੈ ਜੀ, ਕੋਈ ਬਹੁਤ ਗੱਡੀਆਂ ਨੈਟ ਵੀ ਆਈ ਹੈ। ਨਹੀਂ, ਉਹ ਕੋਈ ਪ੍ਰਾਈਵੇਟ ਉਹਨਾਂ ਦੀ ਪਰਚੀਆਂ ਹੋਣਗੀਆਂ ਜੀ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਕਿੰਨਾ ਮਾਲ ਇੱਥੇ ਲੱਗਣਾ ਹੈਗਾ ਟੋਟਲ?
ਇੱਥੇ ਲਗਭਗ ਦੋ ਲੱਖ ਦੇ ਆਸ-ਪਾਸ ਗੱਟਾ ਲੱਗਾ।
ਦੋ ਲੱਖ ਕਿੰਨਾ ਲੱਗ ਗਿਆ ਹੁਣ ਤੱਕ?
ਹੁਣ ਤੱਕ ਅਹ, ਇੱਕ ਜਟ ਮੈਨੂੰ ਦੇਖਣਾ ਪੈਣਾ ਡਾਟਾ,
ਤੇ ਇੱਕ
ਅੰਦਾਜ਼ਨ?
ਅੰਦਾਜ਼ਨ ਵੀ ਦੇਖਣਾ ਪੈਣਾ ਡਾਟਾ ਜੀ ਚੱਲ ਰਿਹਾ।
ਤੇ ਤੁਸੀਂ ਪਹਿਲਾਂ ਇੱਥੇ ਕ- ਮਾਲ ਲਾਉਣ ਤੋਂ ਪਹਿਲਾਂ ਕੰਡੇ ਦੀ ਪੜਤਾਲ ਕੀਤੀ?
ਕੰਡੇ ਦੀ ਪੜਤਾਲ ਕੀਤੀ, ਉਹਨਾਂ ਵੱਲੋਂ ਪੁੱਛਿਆ ਗਿਆ ਸੀ, ਉਹ ਕਹਿ ਰਿਹਾ ਵੀ ਜੀ
ਨਹੀਂ ਪੁੱਛਿਆ ਨਹੀਂ ਗਿਆ, ਇਹਦਾ ਸਰਟੀਫਿਕੇਟ
ਪੁੱਛ ਨਹੀਂ।
ਦੇਖੋ ਜੀ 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 ਨਹੀਂ, ਸਰਟੀਫਿਕੇਟ ਮੈਂ
ਜਾਰੀ ਹੋਣਾ ਹੁੰਦਾ, ਉਹ ਸਰਟੀਫਿਕੇਟ ਤੁਸੀਂ ਦੇਖਿਆ ਨਾ, ਚੈੱਕ ਕੀਤਾ?
ਸਰ, ਲੱਗਦਾ ਕਿ ਕਿਤੇ ਨਾ ਕਿਤੇ
ਬਿਨਾਂ ਨਹੀਂ, ਕੰਡਾ ਪਾਸ ਸੀਗਾ ਇਹ?
ਦੇ ਇਸ ਬਾਰੇ ਮੈਨੂੰ ਇਨਫੋਰਮੇਸ਼ਨ ਨਹੀਂ ਹੈ ਜੀ। ਇਹ ਰਿਕੁਆ- ਉਹ ਜਿਹੜੇ ਮੈਮ
ਫਿਰ ਤੁਸੀਂ ਬਿਨਾਂ ਚੈੱਕ ਕੀਤੇ ਹੀ ਤੁਸੀਂ ਕੰਡਾ ਚਾਲੂ ਕਰਾ ਦਿੱਤਾ?
ਨਹੀਂ, ਓਨਰ ਨੇ ਜੀ, ਓਨਰ ਵੇਟ ਕਰਵਾ ਰਿਹਾ ਓਨਰ ਦੇ ਜਾਣ ਚੈੱਕ।
ਨਹੀਂ ਜੀ, ਇਹਦਾ ਤਾਂ ਅਸੀਂ ਤੁਹਾਨੂੰ ਕਹਿ ਦਿੰਨੇ ਆ ਕਿ ਇੱਥੇ ਆਹ ਕੁਛ ਆ, ਤੁਸੀਂ ਉਵੇਂ ਕਰ ਦੋਗੇ?
ਨਹੀਂ ਜੀ, ਕੰਡਾ ਕੈਲੀਬ੍ਰੇਟ ਇਹਨਾਂ ਦਾ ਜਿਹੜਾ ਡਿਪਾਰਟਮੈਂਟ ਦਾ ਬੰਦੇ ਵੱਲੋਂ ਹੀ ਕੈਲੀਬ੍ਰੇਟ ਕਰਵਾਇਆ ਗਿਆ ਤੇ ਕੈਲੀਬ੍ਰੇਟ ਓਨਰ ਨੇ ਕਰਾਉਣਾ ਹੁੰਦਾ, ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਨਹੀਂ, ਤੁਸੀਂ ਕੋਈ ਚੈੱਕ ਤਾਂ ਚੈੱਕ ਕਰਨ ਦੀ ਤਾਂ ਜ਼ਿੰਮੇਵਾਰੀ ਤੁਹਾਡੀ ਹੈ ਨਾ ਕਿ ਕੰਡਾ ਪਾਸ ਆ ਜਾਂ
ਨਹੀਂ ਤੁਸੀਂ
ਨਹੀਂ ਨਹੀਂ,
ਨਹੀਂ ਪਾਸ।
ਨਹੀਂ, ਮਾਲ ਪਨਗਰਿਆਂ ਦਾ ਲੱਗ ਰਿਹਾ, ਪਨਗਰੇ ਨੇ ਚੈੱਕ ਕਰਨਾ ਨਾ ਵੀ ਇਹ।
ਪਾਸਿੰਗ ਜੋ ਮਹਿਕਮਾ ਹੈ ਜੀ ਉਹ ਠੀਕ ਹੈ ਜੀ, ਪਰ ਨਹੀਂ ਨਹੀਂ ਜੀ, ਜੋ ਆਪਣੇ ਮਾਪਤੋਲ ਵਿਭਾਗ ਹੈ ਉਹਨਾਂ ਨੇ ਜੋ ਹੈ ਕੰਡਾ ਚੈੱਕ ਕਰਨਾ ਹੁੰਦਾ, ਉਹਨਾਂ ਨਾਲ ਉਹਨਾਂ ਦਾ ਸੰਪਰਕ ਹੋ ਰਿਹਾ ਇੱਕ ਹਫ਼ਤੇ ਤੋਂ। ਉਹਨਾਂ ਨੇ ਆਪਦਾ ਕੋਈ ਬੰਦਾ ਭੇਜਿਆ ਸੀ ਕੈਲੀਬ੍ਰੇਸ਼ਨ ਕਰਨ ਵਾਸਤੇ, ਮਾਪਤੋਲ ਦੇ ਵਿਭਾਗ ਵੱਲੋਂ ਹੀ ਕੋਈ ਬੰਦਾ ਭੇਜ ਕੇ ਪਾਸ ਕਰਵਾਇਆ ਗਿਆ ਸੀ। ਉਹਦੇ ਬ- ਬਾਰੇ ਓਨਰ ਕੋਲ ਪੂਰੀ ਇਨਫੋਰਮੇਸ਼ਨ ਹੈ, ਉਹਦੇ ਕੋਲ ਕਾਲ ਡਿਟੇਲ ਵਗੈਰਾ ਵੀ ਹੈਗੀ ਵੀ ਇੱਕ ਹਫ਼ਤੇ ਤੋਂ ਉਹਨਾਂ ਨਾਲ ਸੰਪਰਕ ਹੋ ਰਿਹਾ ਮਾਪਤੋਲ ਵਿਭਾਗ ਨਾਲ। ਉਹ ਨਾ ਸੁਨੀਲ ਕੁਮਾਰ ਜੀ।
ਤੁਹਾਡਾ ਨਾਮ ਕੀ ਹੈ?
ਇਹ ਇਸ ਟਾਈਮ ਹੁਣ ਸਰਕਾਰ ਦਾ ਮਾਲ ਲੱਗ ਰਿਹਾ ਇੱਥੇ, ਤੁਹਾਡੀ ਨਹੀਂ ਪ੍ਰਾਪਰਟੀ।
ਕੋਈ ਗੱਲ ਨਹੀਂ। ਬਾਈ ਜੀ, ਸਰਕਾਰ ਮੇਰਾ ਤਾਂ ਲੈਣਾ ਦੇਣਾ ਨਹੀਂ ਹੈਗਾ ਇਸ ਚੀਜ਼ ਨਾਲ।
ਤੇ ਫਿਰ
ਆ ਤੇ ਫਿਰ ਤੁਸੀਂ ਕਿਉਂ ਕਹਿ ਰਹੇ
ਮੇਰੇ ਵੱਲੋਂ ਪਹਿਲਾਂ
ਤੁਸੀਂ ਫਿਰ ਫਿਰ ਤੁਸੀਂ ਸਾਨੂੰ ਕਿਉਂ ਕਹਿ ਰਹੇ ਬਾਹਰ
ਸਾਨੂੰ ਬਾਹਰ ਜਾਓ?
ਬਾਈ ਮੇ- ਮੇਰੇ ਨਾਲ ਮੇਰੀ ਗੱਲ ਮੇਰੇ ਨਾਲ ਕਰ ਰਹੇ ਨੇ ਉਹ ਨਾ ਕਿ ਮੇਰੇ ਨਾਲ ਪ੍ਰੋਬਲਮ।
ਕੱਢ ਚਲੇ ਹੋ?
ਮੈਂ ਕਹਿੰਦਾ ਕੰਡਾ ਬੰਦ ਕਰ ਦੋ, ਮੇਰੇ ਵੱਲੋਂ ਨਾ ਲਾਓ ਮਾਲ, ਸਭ ਬਾਹਰੋਂ ਕਰਾਓ ਕੰਡਾ, ਤੁਸੀਂ ਤਸੱਲੀ ਕਰੋ।
ਵੀਰ ਜੀ, ਗੱਲ ਇਹ ਹੈ ਨਾ, ਦੇਖੋ ਦੇਖੋ ਗੱਲ ਇਹ ਨਹੀਂ ਗੀ, ਦੇਖੋ ਜੋ ਤੁਸੀਂ ਸਰਕਾਰ ਨੂੰ ਮਤਲਬ ਕਿ ਟੇਕ ਓਵਰ ਟੇਕ ਓਵਰ ਸਰਕਾਰ ਨੇ ਤੁਹਾਡੇ ਕੋਲ ਲਿਆ, ਸੁਣੋ ਹਨਾ, ਲਿਆ ਜੇ ਉਹ ਸੁਣੋ, ਮੇਰੀ ਬੇਨਤੀ ਸੁਣ ਲਓ ਨਾ, ਸਰਕਾਰ ਦਾ ਮਾਲ ਇੱਥੇ ਲੱਗ ਰਿਹਾ ਹਨਾ, ਤੁਹਾਡੀ ਜਗ੍ਹਾ 'ਚ ਲੱਗ ਰਿਹਾ, ਕੰਡਾ ਤੁਹਾਡੀ ਜਗ੍ਹਾ 'ਚ ਹੈ।
ਦੇਖੋ ਬਿਨਾਂ ਮੇਰੇ ਕੋਲੋਂ ਲਿਆ, ਮੇਰੀ ਗੱਲ ਸੁਣੋ ਨਾ ਇੱਕ ਮੇਰੀ।
ਜੇ ਇੱਥੇ ਕੋਈ ਪ੍ਰੋਬਲਮ ਆਈ ਆ, ਆਈ ਨਹੀਂ ਦੁਨੀਆ ਐਵੇਂ ਤਾਂ ਨਹੀਂ ਆਈ ਇੱਥੇ।
ਬਾਈ ਜੀ, ਇਹ ਗੱਲ ਸੁਣੋ ਮੇਰੀ, ਇਹ ਕੰਡਾ ਨਾ ਮੈਂ ਆਪਰੇਟ ਕਰ ਰਿਹਾ, ਨਾ ਮੇਰਾ ਕੋਈ ਲੈਣਾ ਦੇਣਾ ਇਸ ਚੀਜ਼ ਨਾਲ। ਇਹਨਾਂ ਨੇ ਆਪਦਾ ਕੰਡਾ ਮੈਚ ਕਰਕੇ ਆਪਦਾ ਕੰਮ ਸ਼ੁਰੂ ਕੀਤਾ ਸਰਕਾਰ ਨੇ।
ਉਹ ਕਹਿੰਦੇ ਆਨਰ ਦੱਸੂਗਾ। ਕਿੱਥੇ ਆ ਸੁਨੀਲ ਜੀ? ਸੁਨੀਲ ਕਿੱਥੇ ਆ?
ਸਰ, ਉਹ ਸੁਨੀਲ ਨੇ ਪੁੱਛ ਲੈਣ, ਇੱਥੇ ਮੇਰੇ ਕੋਲ ਕਾਪੀ ਹੈਗੀ।
ਸੁਨੀਲ ਆਓ ਜੀ, ਦੱਸੋ।
ਉਹ ਅ, ਆਪਣਾ ਮੁੰਡਾ ਕਿੱਥੇ ਆ?
ਰਾਜਵਿੰਦਰ ਦੱਸੋ ਕਿੱਥੇ ਆ ਵੀ ਤੁਸੀਂ ਹੁਣ ਉਹਦਾ ਕਹੀ ਜਾਂਦੇ ਆਨਰ ਦੱਸੂਗਾ ਸਾਰਾ ਕੁਝ ਆ, ਕਰੋ ਗੱਲ।
ਉਹ ਕੰਡੇ ਵਾਲਾ ਮੁੰਡਾ ਯਾਰ, ਕੰਡੇ ਵਾਲਾ
ਇਹ ਕਹਿੰਦੇ ਸਾਡਾ ਕੋਈ ਲੈਣਾ ਦੇਣਾ ਨਹੀਂ।
ਉਹ ਯਾਰ ਇੱਥੇ ਕਾਪੀ ਸੀਗੀ ਕੰਡੇ, ਉਹ ਮੁੰਡਾ ਕਿੱਥੇ ਆ? ਆ- ਆ- ਰਾਜੇ, ਤੂੰ ਆਪਣੀ ਕੰਡੇ ਵਾਲੀ ਕਾਪੀ ਦੇ, ਕੰਡੇ ਵਾਲੀ ਕਾਪੀ ਦਿਖਾ ਜਿਹੜੀ ਲਿਆ ਕੇ। ਮੇਰਾ ਕੋਈ ਲੈਣਾ ਦੇਣਾ ਨਹੀਂ ਉਸ ਚੀਜ਼ ਨਾਲ, ਨਾ ਮੈਂ ਇਹਨਾਂ ਨੂੰ ਇਹ ਕਿਹਾ ਕਿ ਇਹ ਕੰਡਾ ਯੂਜ਼ ਕਰ ਲਓ ਜਾਂ ਕਿ ਨਾ ਕਰੋ। ਇਹਨਾਂ ਨੇ ਆਪਦੀ ਮਰਜ਼ੀ ਨਾਲ ਇਹਨਾਂ ਨੂੰ ਅ, ਲੱਗਦਾ ਸਹੀ ਤੇ ਇਹਨਾਂ ਨੇ ਯੂਜ਼ ਕਰ ਲਿਆ, ਆਪਾਂ ਹੁਣ ਇਹਦੇ ਚ ਕੀ ਕਰ ਸਕਦੇ?
ਸਰ, ਇੰਸਪੈਕਟਰ ਸਾਹਿਬ ਕਹਿ ਰਹੇ ਨੇ ਓਨਰ ਆਣਗੇ, ਉਹਨਾਂ ਨਾਲ ਓਨਰ ਨਾਲ
ਤਾਂ
ਬਾਈ ਜੀ, ਓਨਰ, ਮੈਂ ਇਹਨਾਂ ਨੂੰ ਕੰਡਾ ਥੋੜਾ ਕਿਰਾਏ ਤੇ ਦਿੱਤਾ, ਇਹਨਾਂ ਨਾਲ ਮੇਰੇ ਕੋਲ ਐਗਰੀਮੈਂਟ ਖਾਣ ਕੰਡੇ ਦਾ।
ਗੱਲਬਾਤ ਕਰਿਓ।
ਕਿੰਨੇ ਕਿੰਨੇ ਸਾਲ ਤੋਂ ਮਾਲ ਲੱਗ ਰਿਹਾ ਤੁਹਾਡੇ ਕੋਲ ਇੱਥੇ?
ਮੇਰੇ ਕੋਲ ਕੋਈ ਕੋਈ ਮਾਲ ਨਹੀਂ, ਪਿਛਲੇ ਸਾਲ ਲੱਗਾ ਸੀਗਾ ਜੀ ਮਾਲ, ਸਰਕਾਰ ਦਾ ਲੱਗਾ, ਹੋਰ ਤਾਂ ਕੋਈ ਲੱਗੇ
ਹਾਂਜੀ, ਤੇ ਇਹ ਤੁਹਾਨੂੰ ਪਤਾ ਵੀ ਕੰਡਾ ਜਿਹੜਾ ਇੰਸਪੈਕਸ਼ਨ ਕਰਾਉਣੀ ਹੁੰਦੀ ਇਹਦੀ?
ਆ ਤੇ ਕੀ ਪਤਾ ਜੀ ਸਾਨੂੰ।
ਹਾਂ, ਤੇ ਫਿਰ ਕਿੰਨਾ ਚਿਰ ਹੋ ਗਿਆ ਇੰਸਪੈਕਸ਼ਨ ਕਰਾਈ ਨੂੰ ਇਹਦੀ?
ਆ ਤੁਸੀਂ ਮੇਰੇ ਕੋਲ ਕਾਲ ਡਿਟੇਲ ਨੇ ਆ, ਇੰਸਪੈਕਟਰ ਨੂੰ ਮੈਂ ਚਾਰ ਦਿਨ ਹੋ ਗਏ ਫੋਨ ਕਰ ਰਿਹਾ, ਆ ਹੀ ਨਹੀਂ ਰਿਹਾ। ਮੇਰੇ ਕੋਲ ਕਾਲ ਡਿਟੇਲ ਹੈਗੀ ਹੈ, ਅੱਜ ਦੀ ਨਹੀਂ, ਅੱਜ ਤਰੀਕ ਤੁਸੀਂ ਨੋਟ ਕਰ ਲਓ, ਇਹ ਤੋਂ ਚਾਰ ਦਿਨ ਪਹਿਲਾਂ ਆਪਾਂ ਡਿਟੇਲ ਦਿਖਾ ਦਾਂਗੇ।
ਹੂੰ
ਇੱਕ ਜੀ ਤੇ ਤੁਹਾਡਾ ਕਹਿਣਾ ਆ ਕਿ ਤੁਸੀਂ ਜਿਹੜਾ ਲੈਂਡ ਹੈਗਾ ਆ ਇਸ ਡਿਪਾਰਟਮੈਂਟ ਨੂੰ ਲੀਜ਼ ਤੇ ਦਿੱਤਾ ਹੈ, ਕੰਡਾ ਨਹੀਂ ਦਿੱਤਾ।
ਨਹੀਂ ਨਹੀਂ ਵੱਡੀ ਤਾਂ ਤੁਸੀਂ ਵੱਡੀ-
ਬਾਈ ਜੀ, ਕੰਡਾ ਕੋਈ ਕੋਈ ਜੇ ਹਾਂ ਵਰਤ ਰਹੇ।
ਕੰਡਾ ਉਹ ਆਪਣੇ ਤੌਰ ਤੇ ਵਰਤ ਰਹੇ ਆ।
ਨਾਲ ਇੱਕ ਗੱਲ ਹੋਰ ਦੱਸਦਾ, ਇਹ ਜੈਨੂਅਨ ਉਹਨਾਂ ਨੇ ਸਾਡੇ ਨਾਲ ਗੱਲ ਜਦੋਂ ਹੋਈ ਹੈ, ਜਦੋਂ ਯੂਜ਼ ਕੀਤਾ ਉਹਨਾਂ ਨੇ, ਪਹਿਲਾਂ ਉਹ ਦੂਜੇ ਗੋਦਾਮ ਤੋਂ ਕੰਡਾ ਚੈੱਕ ਕਰਕੇ ਫਿਰ ਯੂਜ਼ ਸ਼ੁਰੂ ਕੀਤਾ ਕੰਮ ਇੱਥੇ।
ਹਾਂਜੀ।
ਕੋਈ ਇਹ ਨਹੀਂ ਕਰਤਾ ਕਿ ਹਾਂ ਵੀ ਚਲੋ, ਉਹਨਾਂ ਨੂੰ ਵੀ ਪਤਾ ਉਹ ਸਰਕਾਰ ਦਾ ਮਾਲ ਲਾ ਰਹੇ ਨੇ।
ਦੇਖੋ, ਮੇਰਾ ਕੋਈ ਪਰਸਨਲ ਫਾਇਦਾ ਤਾਂ ਹੈ ਨਹੀਂ ਰੁਪਈਏ ਦਾ ਵੀ, ਨਾ ਮੈਂ ਇਹਦੇ ਚ ਰੁਪਈਆ ਲੈਣਾ, ਨਾ ਮੈਂ ਕਿਲੋ ਦੇਣਾ, ਨਾ ਮੈਂ ਕਿਲੋ ਦੇਣਾ। ਸਰਕਾਰ ਦਾ ਮਾਲ ਹੈ, ਸਰਕਾਰ ਲਾ ਰਹੀ ਹੈ ਆਪਦਾ। ਇਸ ਕਰਕੇ ਇਹਦਾ ਕੋਈ ਬਣਦਾ ਹੀ ਨਹੀਂ ਆਪਣਾ। ਠੀਕ ਹੈ, ਜੇ ਉਹਨਾਂ ਨੇ ਆਪਦਾ ਤੇ ਕਿਸੇ ਨੂੰ ਪ੍ਰੋਬਲਮ ਆਈ, ਉਹ ਜਾਤੀ ਤੌਰ ਤੇ ਇੰਸਪੈਕਟਰ ਨੂੰ ਮਿਲ ਕੇ ਆਪਦੀ ਤਸੱਲੀ ਕਰਦਾ।
ਹੂੰ
ਕੋਈ ਇਸ ਗੱਲ ਨੂੰ ਆਪਾਂ ਕਹਿ ਦਈਏ ਕਿ ਜੀ ਉਹ ਪਬਲਿਕ ਇਕੱਠੀ ਕਰਕੇ ਇਹਨੂੰ ਬਣਾਉਣਾ ਮੁੱਦਾ, ਉਹ ਮੁੱਦਾ ਬਣਦਾ ਹੀ ਹੁੰਦਾ ਬਾਈ ਜੀ। ਤੁਸੀਂ ਆਪ ਸਿਆਣੇ ਹੋ।
ਨਹੀਂ ਨਹੀਂ, ਮੁੱਦਾ ਨਹੀਂ ਬਣ ਰਿਹਾ। ਇੰਸਪੈਕਟਰ ਉਦੋਂ ਦੇ ਕਹਿ ਰਹੇ ਨੇ ਅਸੀਂ ਕੋਈ ਵੀ ਗੱਲ ਕਰਾਂਗੇ ਤੇ ਓਨਰ ਦੇ ਆਉਣ ਤੋਂ ਬਾਅਦ ਕਰਾਂਗੇ।
ਉਸ ਗੱਲ ਨੂੰ ਮੈਂ ਆ ਗਿਆ, ਆ ਗਿਆ ਨਹੀਂ ਓਨਰ ਦਾ।